ਇਹ ਆਪਣੇ ਪਿੰਡ ਦਾ ਗੁਰੂ ਘਰ ਆ ਜੀ। ਵਾਹਿਗੁਰੂ ਜੀ ਮਹਾਰਾਜ ਕਿਰਪਾ ਕਰੀ। ਬਹੁਤ ਸੋਹਣਾ, ਬਹੁਤ ਸੁੰਦਰ ਆ ਵਾਹਿਗੁਰੂ ਦਾ ਓਟ ਆਸਰਾ। ਵਾਹਿਗੁਰੂ ਜੀ, ਚੌਰ ਸਾਹਿਬ ਦੇ ਦਰਸ਼ਨ ਕਰੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਥੇ ਲੱਗਦੀ ਜੋਤ ਜੀ। ਤੇ ਇਹ ਹੈਗਾ ਆਪਣਾ ਸੱਚਖੰਡ ਵਸੇ ਨਿਰੰਕਾਰ। ਬਹੁਤ ਸ਼ਾਨਦਾਰ, ਬਹੁਤ ਵਧੀਆ ਪ੍ਰਬੰਧ ਆ। ਏਸੀ ਰੂਮ ਆ, ਸਾਰਾ ਹਾਲ ਆ। ਇੱਧਰ ਲਾਇਆ ਆਪਾਂ ਨਵਾਂ ਨਿਸ਼ਾਨ ਸਾਹਿਬ ਲਾਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਉੱਚਾ ਨਿਸ਼ਾਨ ਸਾਹਿਬ ਹੈ। ਇਹ ਆਪਣੇ ਪਿੰਡ ਦਾ ਹੈਗਾ ਗੁਰੂ ਘਰ। ਇੱਥੇ ਜਨਰੇਟਰ ਆ। ਇੱਥੇ ਹੋਣੀ ਅੱਜ ਲੰਗਰ ਪ੍ਰਸ਼ਾਦੇ ਦੀ ਸੇਵਾ। ਇਹ ਮੇਲਾ ਸਿੰਘ ਜੋੜੇ ਟਾਟ ਵਿਛਾ ਰਿਹਾ ਲੰਗਰ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਇਮ ਆ ਕਿਰਪਾ ਮਾਲਕ ਦੀ। ਬਹੁਤ ਵੱਡਾ ਹਾਲ, ਲੰਗਰ ਹਾਲ ਵੀ ਬਹੁਤ ਵੱਡਾ। ਪੱਖਿਆਂ ਦੇ ਪ੍ਰਬੰਧ ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਬਾਬਾ ਬਰਮਚੇਤ ਜੀ ਦਾ ਸਥਾਨ। ਇਹਨਾਂ ਦੀ ਯਾਦ ਵਿੱਚ ਹਰ ਬੁੱਧਵਾਰ ਲੰਗਰ ਲਾਉਂਦੇ ਆ। ਦੇਖ ਸਕਦੇ, ਦਰਸ਼ਨ ਕਰ ਸਕਦੇ ਹੋ ਆਪਣੇ ਗੁਰੂ ਘਰ ਦੇ। ਲਓ ਜੀ, ਆਪਣੇ ਲੰਗਰ ਚੱਲਦਾ ਹਰ ਬੁੱਧਵਾਰ ਤੇ ਆਹ ਲੰਗਰ ਬੀਬੀਆਂ ਪਕਾ ਰਹੀਆਂ, ਤੁਸੀਂ ਦੇਖ ਸਕਦੇ ਹੋ। ਇੱਧਰ ਸਾਡੇ ਬਾਬਾ ਤੋਤਾ ਸਿੰਘ ਜੀ ਗ੍ਰੰਥੀ ਦਾਲ ਦੀ ਸੇਵਾ ਕਰ ਰਹੇ, ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ। ਇੱਧਰ ਬਾਬਾ ਮੱਲ ਸਿੰਘ ਆ ਜੀ, ਇਹ ਪ੍ਰਸ਼ਾਦਿਆਂ ਦੀ ਸੇਵਾ ਕਰਦਾ, ਪਿੰਡ 'ਚੋਂ ਲੰਗਰ ਲੈ ਕੇ ਆਉਂਦਾ। ਤੇ ਆਪਣੇ ਪੱਕ ਚੁੱਕੇ ਆ, ਹੁਣ ਟੋਕਰੀ ਭਰ ਗਈ ਪ੍ਰਸ਼ਾਦਿਆਂ ਦੀ। ਤੇ ਆਹ ਲੋ ਜੀ, ਬੀਬੀਆਂ ਗੱਲਾਂ ਕਰ ਰਹੀਆਂ। ਇੱਧਰ ਲੱਗੇ ਪੱਖੇ। ਸਾਡੇ ਘਰ ਤਾਂ ਪ੍ਰਬੰਧ ਪੂਰਾ ਲੜ ਲੁੜ ਕੇ ਪ੍ਰਬੰਧ ਕਰਾ ਲਿਆ। ਇੱਕ ਆਹ ਪੱਖਾ ਲੱਗਾ, ਆਹ ਲੜ ਕੇ ਲਵਾ ਲਿਆ ਡਸਟਬਿਨ ਜਿਹਾ। ਚਲੋ ਵਧੀਆ ਸਹੂਲਤ ਹੋ ਗਈ ਸਾਡੇ ਗੁਰਦੁਆਰੇ ਨੂੰ। ਦੇਖੋ ਸਾਡਾ ਗੁਰੂ ਘਰ ਬਹੁਤ ਸੋਹਣਾ। ਬੀਬੀਆਂ ਲੈ ਰਹੀਆਂ ਦਮ।
ਆਉਣੀ। ਸੇਵਾ ਹੋ ਗਈ ਆ। ਸਤਿ ਸ਼੍ਰੀ ਅਕਾਲ ਜੀ। ਦੇਖੋ ਟੂਟੀਆਂ, ਬਾਬਾ ਸ਼ੇਰਾ ਸਿੰਘ ਸੇਵਾ ਕਰ ਰਿਹਾ। ਇਹ ਸਾਡੇ ਗੁਰਦੁਆਰੇ ਦੇ ਸੇਵਾਦਾਰ ਬਾਬਾ ਸ਼ੇਰਾ ਸਿੰਘ। ਸਾਰੀਆਂ ਬੀਬੀਆਂ ਜਾ ਰਹੀਆਂ ਪ੍ਰਸ਼ਾਦਾ ਛਕਣ। ਹੁਣ ਆਪਾਂ ਪ੍ਰਸ਼ਾਦਾ ਪਾਣੀ ਪਕਾ ਕੇ ਆ ਗਏ ਹਾਂ ਘਰੇ, ਤੇ ਘਰੇ ਤੁਹਾਨੂੰ ਦਿਖਾਉਣੇ ਆ ਬੱਦਲੀ ਮੌਸਮ ਹੋ ਗਿਆ। ਤੇ ਉਧਰੋਂ ਆ ਗਈ ਟੂਟੀ। ਟੂਟੀ ਕਈ ਦਿਨਾਂ ਤੋਂ ਆਉਂਦੀ ਸਾਡੇ, ਟੂਟੀ ਆ ਗਈ ਆ, ਹੁਣ ਪਾਣੀ ਭਰਨਾ ਸੀਗਾ। ਤੁਸੀਂ ਦੇਖ ਸਕਦੇ ਹੋ ਬੱਦਲ ਦਾ ਮਾਹੌਲ, ਪੂਰਾ ਬੱਦਲਵਾਈ ਬਣ ਗਈ, ਬੱਦਲ ਬਣ ਗਿਆ ਇੱਧਰ ਘੁਮਿਆਰੇ ਵਾਲੇ ਪਾਸੇ ਸਾਈਡ ਤੇ। ਤੇ ਆਪਾਂ ਭਰ ਰਹੇ ਹਾਂ ਟੂਟੀ ਤੋਂ ਪਾਣੀ, ਫਿਰ ਆਪਾਂ ਲਸਣ ਦਾ ਅਚਾਰ ਪਾਉਣਾ ਜੀ। ਤੇ ਤੁਹਾਨੂੰ ਪਤਾ ਕੰਮ ਤਾਂ ਮੁੱਕਦੇ ਹੀ ਨਹੀਂ ਗੇ, ਹਨਾ। ਨਾਲੇ ਅਚਾਰ ਦਾ ਤਾਂ ਵੱਡਾ ਕੰਮ ਆ, ਅਚਾਰ ਤਾਂ ਫਿਰ ਸਾਰੀ ਦਿਹਾੜੀ ਲੈ ਜਾਂਦੀ ਹੈ। ਇੱਕ ਕੱਲ੍ਹ ਵੀ ਲੱਗੇ ਰਹੇ ਆਪਾਂ 2:30 ਵਜੇ ਤੱਕ, ਕੱਲ੍ਹ ਛਿੱਲਿਆ ਅਚਾਰ, ਤੇ ਥੋੜ੍ਹਾ ਜਿਹਾ ਕਿੱਲੋ ਕੁ ਛਿੱਲਿਆ ਗਿਆ ਦੋ ਜਣੀਆਂ ਤੋਂ। ਅੱਜ ਆਪਾਂ ਉਹਨੂੰ ਤੋੜ ਕੇ ਤੇ ਤੇਲ ਲਾਤਾ ਸਰ੍ਹੋਂ ਦਾ, ਤੇ ਉਹਦੇ ਨਾਲ ਹੋ ਸਕਦਾ ਮੈਂ ਕਿਹਾ ਵੀ ਪੋਲਾ ਹੋ ਜਾਵੇ। ਪੂਰਾ ਮੌਸਮ ਠੰਡਾ ਹੋ ਗਿਆ। ਚਲ ਚੰਗਾ ਮੀਂਹ ਪੈ ਜੇ ਤਾਂ। ਲੱਗਦਾ ਸੁਖਰਾਜ ਮੀਂਹ ਆਊ ਅੱਜ। ਹੈਂ? ਆਵੇ ਆ ਗਿਆ ਮੀਂਹ ਪੂਰਾ ਜ਼ੋਰ। ਇਧਰੋਂ ਟਲਦਾ ਨਹੀਂ ਹੁੰਦਾ ਆਪਣੇ ਬੱਦਲ। ਹੈਂ ਸੁਖਰਾਜ? ਇਧਰੋਂ ਨਹੀਂ ਟਲਦਾ ਹੁੰਦਾ ਆਪਣੇ ਬੱਦਲ। ਇੱਧਰ ਫਿਰੋਜ਼ਪੁਰ ਵਾਲਾ ਏਰੀਆ ਵਾਲਾ ਕਲਾਸ ਵਾਲੇ ਪਾਸਿਓਂ ਤਾਂ ਆਪਣੇ ਬੱਦਲ ਆਉਂਦਾ ਹੀ ਆਉਂਦਾ ਹੁੰਦਾ। ਮੀਂਹ ਵੀ ਜ਼ੋਰ ਲੈ ਪਿਆ। ਭੱਜ ਕੇ ਜਾਈਏ ਆਪਾਂ, ਕਣੀਆਂ ਆ ਗਈਆਂ ਜ਼ੋਰ। ਤੁਸੀਂ ਦੇਖ ਸਕਦੇ ਹੋ ਆਪਾਂ ਦੁੱਧ ਲੈ ਕੇ ਆਉਣਾ। ਹੈਂ? ਫਰਿੱਜ 'ਚ ਆ?
ਖੜ ਜਾ, ਖੜ ਜਾ, ਖੜ ਜਾ।
ਤਾਂ ਤੇ ਪੈ ਗਿਆ ਨਹੀਂ ਮੇਰੇ ਅੱਗੇ।
ਕਿੱਥੇ ਕਿੱਥੇ ਦੁੱਧ ਪਤਾ?
ਆ ਗੋੜੀ ਨਹੀਂ ਫਿਰ ਮੇਰੇ ਲਈ।
ਕਿੱਥੇ ਨਹੀਂ ਤੇ ਦੁੱਧ? ਕੀ ਆ ਗਿਆ ਬਾਹਰ? ਕੀ ਆ ਗਿਆ? ਹਾਏ, ਕਣੀਆਂ ਭੇਜੇਂਗੀ ਤੂੰ, ਭੇਜੇਂਗੀ। ਕੀ ਆ ਗਿਆ?
ਮੈਨੂੰ ਭੇਜ ਗਈ।
ਭਿੱਜ ਗਈ।
ਅੰਦਰ ਹੀ ਜਾਂਦਾ ਮੀਂਹ।
ਅੰਦਰ ਵੀ ਆਈ ਜਾਂਦਾ। ਹੁਣ ਕਹ ਅੰਦਰ ਨਾ ਆ।
ਅੰਦਰ ਮੈਂ ਤੇ ਮੂੰਹ ਤੇ ਦਫਾ ਬਣਗੀ।
ਹਾਂ, ਮੂੰਹ
ਆ ਤੇਰਾ ਫਰਕ ਮਾਰ ਲੇਗੀ ਤੂੰ।
ਮੂੰਹ ਦੇ ਲੱਫੜ ਕਿੱਥੋਂ ਮਾਰ ਲੇਂਗੀ? ਲੈ ਲੈ, ਭਿੱਜਦੀ ਵੇਖੋ ਇੱਧਰ।
ਬੰਦ ਕਰਾ ਕਰੋ ਚਲੀ ਮੇਰਾ।
ਨਹੀਂ ਤੇ ਉਧਰ ਜਾ ਪਰਲੇ ਪਾਸੇ ਦੀ।
ਪਾਨੂੰ ਗਿੱਲਾ ਕਰ ਦੇ।
ਹੈਂ?
ਮੀਂਹ।
ਲੈ, ਰਹਿਣ ਦੇ, ਰਹਿਣ ਦੇ, ਰਹਿਣ ਦੇ। ਇੱਧਰ ਪਾਪੇ ਨਾਲ ਗੱਲ ਕਰ। ਪਾਪੇ ਨੂੰ ਦੱਸ ਦੇ ਕਿ ਪਾਪਾ ਮੀਂਹ ਆਈ ਜਾਂਦਾ। ਇੱਧਰ ਬੋਲ।
ਪਾਪਾ ਜੀ, ਮੀਂਹ ਆਈ ਜਾਂਦਾ, ਤੂੰ ਆ ਜਾ ਛੇਤੀ ਛੇਤੀ ਘਰੇ।
ਇੱਧਰ ਬੋਲ ਕੇ ਦੱਸੋ। ਇੱਧਰ ਨੂੰ ਦੱਸੋ, ਇੱਧਰ ਨੂੰ ਆਣ ਕੇ ਬੋਲੋ।
ਪਾਪਾ, ਘਰੇ ਆ ਜਾ ਛੇਤੀ ਛੇਤੀ, ਆਈ ਮੀਂਹ ਆਈ ਜਾਂਦਾ।
ਅੱਛਾ, ਕਹਿ ਆ ਜਾਓ ਜੀ।
ਆਜੋ ਜੀ, ਮੀਂਹ ਆਈ ਜਾਂਦਾ।
ਕਿ ਦਾਦੀ ਕਹਿੰਦੀ ਆ।
ਦਾਦੀ ਕਹਿੰਦੀ ਆ।
ਓਕੇ ਜੀ।
ਓਕੇ ਜੀ, ਕੱਲ੍ਹ ਨੂੰ ਆ ਜੂਗੇ।
ਹਾਂ, ਕਿ ਅੱਜ ਮੈਂ ਸਕੂਲ ਨਹੀਂ ਗਿਆ।
ਅੱਜ ਮੈਂ ਸਕੂਲ ਨਹੀਂ ਗਿਆ।
ਨਹੀਂ ਗਿਆ।
ਆ ਫੇਰ ਆਈ ਜਾਂਦਾ ਮੀਂਹ।
ਉਹ ਫੇਰ ਆ ਗਿਆ ਓਏ ਮੀਂਹ, ਫੇਰ ਆ ਗਿਆ। ਹਾਏ, ਮੈਂ ਤਾਂ ਚਾਹ ਧਰ ਕੇ
ਤਾਂ ਨਾ ਜਾ ਕੇ ਦੁੱਧ ਥੋੜਾ ਦੇ।
ਹੈ ਨਹੀਂ ਤੇ
ਪੂਰਾ ਚਲੀ ਜਾਂਦਾ ਮੇਰਾ।
ਚਾਹ ਲੀੜਾ ਲੈ ਕੇ ਲੰਘ ਜਾ। ਨੀਟੋ, ਨੀਤੂ।
ਹਾਂਜੀ।
ਹਾਂਜੀ।
ਚੱਕ ਚੱਕ ਜਾਏਗੀ, ਉਰੇ ਜਾ।
ਲਓ ਜੀ, ਦੇਖੋ ਇੰਦਰ ਦੇਵਤਾ ਵਰ ਰਿਹਾ ਸਾਡੇ, ਦਿਸਦਾ ਪਿਆ। ਇੱਧਰ ਆਪਾਂ ਲਸਣ ਛਿੱਲਣ ਲੱਗਣਾ ਹੁਣ, ਤੇ ਆਹ ਛਿੱਲ ਲਿਆ ਸੀ ਕੱਲ੍ਹ ਇੰਨਾ ਕੁ, ਤੇ ਆਹ ਛਿੱਲਣਾ ਹਜੇ। ਹਾਂਜੀ, ਭਿੱਜ ਗਈ ਮੈਂ ਤਾਂ ਸਾਰਾ ਕੋਈ। ਤੇ ਵੀਡੀਓ ਇੱਥੇ ਐਂਡ ਕਰਨ ਲੱਗੇ ਆ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਤੁਸੀਂ। ਤੁਹਾਡਾ ਧੰਨਵਾਦ। ਅੱਗੇ ਵੀ ਤੁਸੀਂ ਸਪੋਰਟ ਕਰਦੇ ਤੇ ਹੁਣ ਵੀ ਸਪੋਰਟ ਕਰਿਆ ਕਰੋ। ਧੰਨਵਾਦ ਜੀ। ਦੇਖੋ ਮੀਂਹ ਸਾਡੇ ਆ ਬੰਨ ਬੰਨਿਆ ਆ, ਟੀਨਾਂ ਤੋਂ ਥੱਲੇ ਪਾਣੀ, ਉਧਰੋਂ ਪਾਣੀ, ਵਿਹੜੇ ਚੋਂ ਪਾਣੀ ਮੁੜ ਮੁੜ ਇੱਧਰ ਨੂੰ ਆਉਣ ਲੱਗ ਪਿਆ। ਮੂਹਰੇ ਰੇਤਾ ਨਾਲ ਨਾਲੀ ਭਰ ਗਈ, ਹੁਣ ਕੱਢੀ ਆ। ਇੱਧਰ ਵੇਖ ਲਓ, ਸਾਰੀ ਬੈਠਕ ਆ ਪਾਣੀ ਨਾਲ ਭਰ ਗਈ। ਦੇਖ ਸਕਦੇ ਤੁਸੀਂ, ਪਾਣੀ ਨਾਲ ਭਰੀ ਫਿਰਦੀ ਸਾਰੀ ਬੈਠਕ।